ਗਾਗਰਦੀਪ ਕੌਰ।
ਗਾਗਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਸਾਰੀ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਇਹ ਬਹੁਤ ਵਧੀਆ ਟੀਮ ਹੈ। ਇਹਨਾਂ ਨੇ ਹਰ ਮੁਸ਼ਕਿਲ ਘੜੀ 'ਚ ਸਾਡਾ ਸਾਥ ਦਿੱਤਾ ਹੈ ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ।
ਵਾਹ ਜੀ।
ਨਹੀਂ ਕਰੇਗੀ ਬੇਟਾ, ਤੂੰ ਕੀ ਬਣਨਾ?
ਬੇਟਾ, ਕੀ ਬਣਨਾ ਚਾਹੁੰਦੇ?
ਡਾਕਟਰ ਬਣਨਾ ਚਾਹੁੰਦੀ।
ਬਸ ਫੇਰ ਤੂੰ ਕਮਾ ਕੇ ਦਈਂ ਨਾ ਉਦੋਂ।
ਹਾਂ।
ਠੀਕ ਹੈ।
ਤੁਹਾਨੂੰ ਕਮਾ ਕੇ ਦਊਂਗੀ।
ਸ਼ਾਬਾਸ਼। ਪੜ੍ਹੋ ਦਿਲ ਲਾ ਕੇ, ਠੀਕ ਹੈ? ਉਹ ਤੇ ਮੈਂ ਮਿਲਦਾ ਰਹਾਂਗਾ।
ਹਾਂਜੀ।
ਮੈਂ ਬਲਵੰਤ ਸਿੰਘ, ਮੇਰਾ ਬੇਟਾ 2 ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ। ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ ਟਰਸਟ ਚੈਰੀਟੇਬਲ ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ। ਮੈਂ ਤਹਿ ਦਿਲੋਂ ਸਰਬੱਤ ਚੈਰੀਟੇਬਲ ਟਰਸਟ ਭਲਾ ਤੇ ਓਬਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਵੀ ਘਰ ਦੀ ਹਾਲਤ ਵੇਖ ਕੇ, ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ, ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ।
ਜਿਹੜੇ ਤੁਹਾਡੇ ਬੇਟੇ ਦੀ ਡੈੱਡ ਬੋਡੀ ਕਿਹਨਾਂ ਇਹਨਾਂ ਵੱਲੋਂ ਮੰਗਾਈ?
ਇਹ ਮੇਰੇ ਬੇਟੇ ਦੀ ਜਿਹੜੀ ਆ ਡੈੱਡ ਬੋਡੀ ਆ, ਸਰਬੱਤ ਖਾਲਸਾ ਟਰਸਟ ਚੈਰੀਟੇਬਲ ਓਬਰਾਏ ਸਾਹਿਬ ਦੇ ਸਦਕਾ ਅਸੀਂ ਲੈ ਸਕੇ। ਅਸੀਂ ਤੇ ਗਰੀਬ ਪਰਿਵਾਰ ਹੀ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ। ਅਸੀਂ ਕਿਸੇ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮੰਗਾ ਨਹੀਂ ਸਕਦੇ। ਓਬਰਾਏ ਸਾਹਿਬ ਦਾ ਇਹ ਸਦਕਾ ਜੋ ਇਹਨਾਂ ਨੇ ਉਪਰਾਲਾ ਟਰਸਟ ਨੇ ਕੀਤਾ, ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ, ਮਤਲਬ ਇਹਨਾਂ ਤੋਂ ਸਿਵਾਏ?
ਕੋਈ ਸਾਡੇ ਇੱਥੋਂ ਤੱਕ ਐਮਸੀ ਤੱਕ ਵੀ ਕੋਈ ਸਾਡੇ ਘਰ ਦੇ ਵਿੱਚ ਨਹੀਂ ਆਇਆ, ਨਾ ਕੋਈ ਸਰਕਾਰੀ ਅਧਿਕਾਰੀ, ਨਾ ਕੋਈ ਸਿਆਸੀ ਪਾਰਟੀ ਦਾ ਲੀਡਰ ਸਾਡੇ ਘਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ।
ਠੀਕ ਹੈ।
ਉਹ ਤੁਸੀਂ ਦੱਸ ਦਿਓ ਜੀ। ਤੇ ਹਾਂਜੀ, ਅੱਜ ਓਬਰਾਏ ਸਾਹਿਬ ਆਏ ਆਪਣੇ ਘਰ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਤੇ ਜਿਨ੍ਹਾਂ ਨੇ ਸਾਡੇ ਬਾਰੇ ਕੋਈ ਸੋਚਿਆ। ਬਾਕੀ ਕੋਈ ਸੰਸਥਾ, ਕੋਈ ਸਾਡੇ ਕੋਲ ਲੀਡਰ, ਕੋਈ ਸਿਆਸੀ ਕੁਛ ਨਹੀਂ ਆਏ ਸਿਵਾਏ ਇਹਨਾਂ ਤੋਂ, ਸਰਬੱਤ ਭਲਾ ਵਾਲਿਆਂ ਤੋਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਲੋ ਸਾਡੀ ਰੋਜੀ ਰੋਟੀ ਦਾ ਵੀ ਇਹਨਾਂ ਨੇ ਸੋਚਿਆ, ਮੇਰੇ ਬੱਚੇ ਬਾਰੇ ਵੀ। ਤੇ ਮੈਂ ਬਸ ਇੰਨਾ ਹੀ ਧੰਨਵਾਦ ਕਰੂੰਗੀ, ਜ਼ਿਆਦਾ ਨਹੀਂ ਮੈਂ ਕਹਿ ਸਕੂੰਗੀ ਕੁਛ ਵੀ।
ਸਾਡੀ ਟੀਮ ਜਿਹੜੀ ਨਾ ਉੱਥੇ ਬੇਟਾ ਆਏਗੀ, ਦਰਬਾਰ ਹੋਣੀ ਹੈ, ਫਾਰਮ ਭਰਾ ਲੈਣਗੇ ਤੁਹਾਡੇ ਤੋਂ। ਹਾਂਜੀ। ਇਸੇ ਮਹੀਨੇ ਤੋਂ ਤੁਹਾਡਾ ਜੋ ਅਸੀਂ ਕੀਤਾ ਅਨਾਉਂਸ ਨਾ, ਹਾਂਜੀ, ਇਸੇ ਮਹੀਨੇ ਤੁਹਾਡੀ ਪੈਨਸ਼ਨ ਸ਼ੁਰੂ ਹੋ ਜਾਏਗੀ। ਹਾਂਜੀ। ਤੇ ਇਹ ਬੱਚੀ ਦਾ ਪੂਰੀ ਡਿਟੇਲ ਲੈ ਲਿਓ ਉਹਨਾਂ ਦੀ।
ਠੀਕ ਸਰ।
ਤੇ ਇਹਦੇ ਨਾਲ ਹੀ ਸਾਰਾ ਇੱਕ FDR ਜਿਹੜੀ ਉਹਦੇ ਨਾਲ ਕਰਾ ਦਾਂਗੇ। ਲੋਕ ਇੱਥੇ ਘਰ ਦੀ ਮੁਰੰਮਤ ਵਗੈਰਾ ਸਾਰੀ ਉਹ।
ਇਹ ਟੱਚ ਵਿੱਚ ਰਹਿਣਗੇ ਤੁਹਾਡੇ ਨਾਲ। ਤੇ ਜਿੱਦਾਂ ਤੁਸੀਂ ਆ ਜਾਂਦੇ ਹੋ, ਇੱਥੇ ਰਹਿੰਦੇ ਹੋ, ਤੇ ਜੋ ਬਣਦਾ ਹੋ।
ਹਾਂਜੀ।
ਤੇ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ, ਸਾਨੂੰ ਹੌਸਲਾ ਦੇਣ ਤੇ ਭਾਣਾ ਵਰਤ ਗਿਆ, ਸਾਡਾ ਜ਼ੋਰ ਤਾਂ ਚੱਲਦਾ ਨਹੀਂ ਉੱਥੇ, ਉਹ ਤਾਂ ਹੁਣ ਮੰਨਣਾ ਹੀ ਪੈਣਾ ਭਾਣਾ, ਪਾਸ ਲਿਖਿਆ ਸੀ। ਬਹੁਤ ਦੁੱਖ ਹੈ ਸਾਰਿਆਂ ਨੂੰ। ਬਾਕੀ ਹੋਰ ਵੀ ਕੋਈ ਕਿਸੇ ਟਾਈਮ ਵੀ ਕੋਈ ਲੋੜ ਪੈਂਦੀ ਹੈ, ਜਿਵੇਂ ਬੱਚਾ ਪੜ੍ਹ ਰਿਹਾ ਹੈ, ਟਾਈਮ ਟੂ ਟਾਈਮ ਸਾਨੂੰ ਦੱਸੋ ਜ਼ਰੂਰ, ਸਾਡੀ ਟੀਮ ਨੂੰ ਤੁਸੀਂ ਕੰਟੈਕਟ ਕਰੋ। ਬਾਕੀ ਜੋ ਕਰ ਸਕਦੇ ਹਾਂ ਵੱਧ ਤੋਂ ਵੱਧ ਅਸੀਂ ਕਰਾਂਗੇ।
ਸਰ, ਮੈਂ ਇਹੀ ਕਹੂੰਗੀ ਬਸ ਮੇਰੇ ਬੱਚੇ ਦਾ ਫਿਊਚਰ ਸਿਕਿਉਰ ਹੋ ਜਾਏ, ਕਿਉਂਕਿ ਮੈਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪੈ ਜਾਏ। ਮੈਂ ਇਹ ਚੀਜ਼ ਨੂੰ ਤੁਹਾਡੀ ਸੰਸਥਾ ਨੂੰ ਇਹ ਕਹਿੰਦੀ ਕਿ ਜੋ ਮੇਰੇ ਬੱਚੇ ਦਾ ਸਟੱਡੀ ਦਾ ਖਰਚਾ ਜੋ ਵੀ ਆ, ਤੁਸੀਂ ਚਲੋ ਕਰ ਰਹੇ ਹੋ, ਤੇ ਮੈਂ ਕਹਿੰਦੀ ਪਲੀਜ਼ ਮੇਰਾ ਇਸ 'ਚ ਸਾਥ ਦਿਓ।
ਥੋੜ੍ਹਾ ਅਸੀਂ ਨਾ ਇੱਦਾਂ ਹੀ ਕਰਦੇ ਹਾਂ। ਹੁਣ ਦੇਖੋ, ਜਿੰਨੀਆਂ ਵੀ ਹੁਣ ਇੱਕ ਹੋਰ ਵੀ ਹੋਏ ਸੀ ਬੰਦੇ ਦੀ ਡੈਥ ਹੋਈ, ਜਿਹੜਾ ਆਇਆ 50 ਕੁ ਸਾਲ ਦਾ ਉਹ, ਹੁਣ ਉਹਦੀਆਂ ਦੋ ਬੇਟੀਆਂ ਨੇ।
ਹਾਂਜੀ।
ਇੱਕ ਵੱਡੀ ਵਿਆਹਣ ਵਾਲੀ ਹੈ, ਦੂਜੀ ਵੀ 2-3 ਸਾਲ ਨੂੰ ਉਹ ਵੀ ਵਿਆਹਣ ਵਾਲੀ ਹੈ। ਤੇ ਟਰਸਟ ਵੱਲੋਂ ਅਸੀਂ ਉਹਨਾਂ ਜਿਹੜੀਆਂ ਬੱਚੀਆਂ ਨੇ ਉਹਨਾਂ ਦੀਆਂ ਸ਼ਾਦੀਆਂ ਅਸੀਂ ਟਰਸਟ ਵੱਲੋਂ ਕਰਾ ਰਹੇ ਹਾਂ। ਸੋ ਜਦੋਂ ਵੀ ਲੋੜ ਪਏਗੀ ਨਾ, ਜਦੋਂ ਹੁਣ ਬੱਚਾ ਅਜੇ ਛੋਟਾ ਪੜ੍ਹ ਰਿਹਾ ਅਜੇ, ਤੁਹਾਨੂੰ ਅਸੀਂ ਪੈਨਸ਼ਨ 5000 ਲਾਤੀ ਹੈ।
ਹਾਂਜੀ।
ਠੀਕ ਹੈ ਨਾ? ਤੇ ਜੇ ਹੋਰ ਵੀ ਲੋੜ ਪਏਗੀ ਤਾਂ ਅਸੀਂ ਖੜ੍ਹੇ ਹਾਂ ਤੁਹਾਡੇ ਨਾਲ, ਜ਼ਰੂਰ ਕਰਾਂਗੇ ਅਸੀਂ, ਘਰ ਦਾ ਵੀ ਤੁਹਾਡਾ ਕਰਾਂਗੇ। ਤੇ ਜਿਹੜੀ ਇਹ ਜਿਹੜੀ 2 ਲੱਖ ਰੁਪਏ ਦੀ ਪੈਨਸ਼ਨ ਅਸੀਂ ਲਾਉਂਦੇ ਹੁੰਦੇ ਹਮੇਸ਼ਾ, ਬੱਚਾ ਦੇਖਦੇ ਕਿੰਨੀ ਉਮਰ ਉਹਦੀ, ਜੇ 10-12 ਸਾਲ ਦਾ ਹੋਵੇ ਤਾਂ ਫਿਰ ਅਸੀਂ 5 ਲੱਖ ਰੁਪਏ ਦੇਈਦਾ, ਤੇ ਜੇ ਛੋਟਾ ਬੱਚਾ ਹੋਵੇ ਫਿਰ 2 ਲੱਖ ਜਾਂ 1 ਲੱਖ ਰੁਪਇਆ।
ਬਹੁਤ ਬਹੁਤ ਤੁਹਾਡਾ ਧੰਨਵਾਦ ਸਰ। ਹਾਂਜੀ।
ਉਹ ਅਸੀਂ ਫਿਕਸ ਡਿਪੋਜ਼ਿਟ ਕਰਾ ਦਿੰਦੇ ਹਾਂ, ਤੁਸੀਂ ਕਢਾ ਨਹੀਂ ਸਕੋਗੇ ਉਹਨੂੰ। ਉਹ ਜਦੋਂ ਬੱਚੀ ਵੱਡੀ ਹੋ ਜਾਏਗੀ ਵਿਆਹ ਦੇ ਟਾਈਮ 'ਤੇ, ਉਦੋਂ ਉਹ ਪੈਸਾ ਕਾਫੀ ਹੋ ਜਾਏਗਾ ਉਸ ਟਾਈਮ ਤੱਕ। ਇਹ FDR ਟੁੱਟੇਗੀ ਨਹੀਂ, ਇਹ FDR ਬੱਚੀ ਦੇ ਨਾਲ ਹੀ ਰਹੇਗੀ। ਉਹ ਵਿਆਜ ਤੇ ਵਿਆਜ ਪੈਂਦੇ ਪੈਂਦੇ ਪੈਸੇ ਤੁਹਾਡੇ ਤਿੰਨ ਚਾਰ ਗੁਣਾ ਪੈਸੇ ਹੋ ਜਾਣਗੇ ਜਦ ਤੱਕ ਕਿ ਬੱਚੀ ਦਾ ਵਿਆਹ ਹੋਣਾ ਹੈ। ਠੀਕ ਹੈ ਨਾ? ਉਹ ਫਿਰ ਤੁਹਾਨੂੰ ਉਸ ਟਾਈਮ 'ਤੇ ਤੁਹਾਨੂੰ ਉਹ ਪੂਰੀ ਮਦਦ ਹੋ ਜਾਏਗੀ। ਇਹ ਸਾਡਾ ਪਾਲਿਸੀ ਹੈ, ਸਾਡੀ ਟਰਸਟ ਦੀ ਪਾਲਿਸੀ ਸਾਡੀ, ਅਸੀਂ ਉਸ ਹਿਸਾਬ ਨਾਲ ਹੀ ਕਰਦੇ ਹਾਂ।
ਠੀਕ ਹੈ ਸਰ।
ਸੰਦੀਪ ਦੇ ਘਰ ਜੀ ਦੀ ਜਾਰਜੀਆ 'ਚ ਡੈਥ ਹੋ ਗਈ ਸੀ, ਕੀ ਕੀ ਇਹਨਾਂ ਵੱਲੋਂ?
ਦੇਖੋ, ਪਿੱਛੇ ਜਿਹੇ ਜਿਹੜਾ ਭਾਣਾ ਵਰਤਿਆ, ਬੜਾ ਦੁਖਦਾਈ ਹੈ। ਹਸਬੈਂਡ ਵਾਈਫ ਸੀ ਜਿਹੜੇ ਕਿ ਮਾਨਸਾ ਸਾਈਡ ਸੁਨਾਮ ਤੋਂ ਸੀ, ਤੇ ਉਹਨਾਂ ਨੇ ਰੈਸਟੋਰੈਂਟ ਖੋਲ੍ਹਿਆ। ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਜਿੰਨੇ ਵੀ ਆਪਣੇ ਪੰਜਾਬੀ ਪੰਜਾਬ 'ਚ ਦੇ ਬੰਦੇ ਲਿਆ ਸਕਣ, ਉਹਨਾਂ ਨੇ ਉਸ ਢਾਬੇ ਵਿੱਚ ਜੌਬ ਦਿੱਤੀ ਸਾਰਿਆਂ ਨੂੰ। ਚਲੋ, ਗੈਸ ਲੀਕ ਕਰ ਗਈ, ਕਿਉਂਕਿ ਸਰਦੀਆਂ -15 ਉੱਥੇ ਟੈਂਪਰੇਚਰ ਸੀਗਾ, ਤੇ 12 ਲੋਕਾਂ ਦੀ ਡੈਥ ਹੋਈ, ਜਿਨ੍ਹਾਂ ਚੋਂ 11 ਪੰਜਾਬ ਦੇ ਸੀ, ਇੱਕ ਉੱਥੋਂ ਦਾ ਲੋਕਲ ਬੰਦਾ ਸੀਗਾ। ਤੇ ਅੰਮ੍ਰਿਤਸਰ ਸਾਡੀ ਟੀਮ, ਖੇਰ ਸਾਹਿਬ ਸਾਡੇ ਪ੍ਰਧਾਨ ਖੜ੍ਹੇ ਨੇ ਨਾਲ। ਸੋ ਜਿੰਨੀਆਂ ਵੀ ਡੈੱਡ ਬੋਡੀਆਂ ਇੱਥੇ ਆਈਆਂ, ਸੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਗਿਆ। ਸਾਡੀਆਂ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਗਈਆਂ, ਜਿਨ੍ਹਾਂ ਨੇ ਜਾ ਕੇ ਉੱਥੇ ਸੰਸਕਾਰ ਕੀਤਾ। ਤੇ ਸਾਰਾ ਅਸੀਂ ਸਰਵੇ ਕੀਤਾ ਪੂਰਾ ਕਿ ਹਰ ਫੈਮਿਲੀ ਦੀ ਰਿਪੋਰਟ ਆ ਗਈ ਮੇਰੇ ਕੋਲ, ਜਿੱਥੇ ਜਿੱਥੇ ਲੋੜ ਸਮਝੀ ਗਈ। ਕਈ ਘਰ ਇਹੋ ਜਿਹੇ ਨੇ ਕਿ ਜਿਹਨਾਂ 'ਚ ਛੱਤ ਵੀ ਹੈ ਨਹੀਂ ਉੱਤੇ ਇਹਨਾਂ ਦੇ, ਤੇ ਉਹਦੇ ਬਾਰੇ ਅਸੀਂ ਫੈਸਲਾ ਲਿਆ ਕਿ ਪੰਜ ਘਰ ਇਹੋ ਜਿਹੇ ਨੇ ਜਿਹੜੇ ਕਿ ਅਸੀਂ ਹੁਣ ਬਣਾ ਕੇ ਦਿਆਂਗੇ ਉਹਨਾਂ ਨੂੰ ਜਾਂ ਉਹਨਾਂ ਨੂੰ ਮੁਰੰਮਤ ਕਰਕੇ ਦਿਆਂਗੇ ਜਿੱਥੇ ਲੋੜ ਸਮਝਾਂਗੇ। ਅੱਜ ਸੰਦੀਪ ਦੇ ਘਰ ਅਸੀਂ ਆਏ ਹਾਂ, ਉਹਦੀ ਮਿਸਿਸ ਦਾ ਬੇਟੀ ਛੋਟੀ ਇਹਦੀ 7 ਸਾਲ ਦੀ, ਇਹ ਵੀ ਅੰਮ੍ਰਿਤਸਰ ਪੜ੍ਹ ਰਹੀ ਹੈ ਤੇ ਉਹਦੇ ਫਾਦਰ ਸਾਹਿਬ ਵੀ ਹੈ। ਬੜਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਅਸੀਂ ਕਿ ਬਹੁਤ ਮਾੜਾ ਹੋਇਆ, ਲੇਕਿਨ ਭਾਣਾ ਮੰਨਣਾ ਪੈਂਦਾ ਜੀ। ਤੇ ਟਰਸਟ ਵੱਲੋਂ ਸਾਡੀਆਂ ਕਈ ਸਕੀਮਾਂ ਚੱਲਦੀਆਂ ਨੇ। ਸੋ ਉਹਦੇ ਤਹਿਤ ਹੀ ਜਿਸ ਤਰ੍ਹਾਂ ਬੱਚੀ ਸਾਡੀ ਹੁਣ ਕਰ ਰਹੀ ਹੈ, ਪੜ੍ਹ ਰਹੀ ਹੈ, ਇਹਦੇ ਵਾਸਤੇ ਇੱਕ ਅਸੀਂ ਫਿਕਸ ਡਿਪੋਜ਼ਿਟ ਕਰਾਵਾਂਗੇ 2 ਲੱਖ ਰੁਪਏ ਦਾ, ਜਿਹੜਾ ਕਿ ਇਹਦੇ ਮੈਰਿਜ ਦੇ ਕੰਮ ਆਏਗਾ। ਸੋ ਉਹਨੂੰ ਕੋਈ ਕਢਾ ਨਹੀਂ ਸਕੇਗਾ ਕੈਸ਼, ਲੇਕਿਨ ਇਹਦੇ ਨਾਂ ਤੇ FDR ਹੋਏਗੀ ਜਿਹੜੀ ਕਿ ਅੱਗੇ ਵਧਦੀ ਜਾਏਗੀ। ਤੇ ਪੈਨਸ਼ਨ ਜਿਹੜੀ ਅਸੀਂ 5000 ਰੁਪਏ ਪੈਨਸ਼ਨ ਜਿਹੜੀ ਹੈ ਵਾਈਫ ਦੀ, ਉਹ ਵੀ ਟਰਸਟ ਵੱਲੋਂ ਲਾ ਰਹੇ ਹਾਂ। ਤੇ ਇੱਥੇ ਹੁਣ ਕੋਈ ਘਰ 'ਚ ਕੋਈ ਰਹਿ ਨਹੀਂ ਰਿਹਾ, ਲੇਕਿਨ ਜੇ ਅਗਰ ਰਹਿੰਦੇ ਨੇ ਇੱਥੇ ਆ ਕੇ ਤੇ ਫਿਰ ਘਰ ਦੀ ਜੋ ਮੁਰੰਮਤ ਹੋਣ ਵਾਲੀ ਅਸੀਂ ਉਹ ਵੀ ਨਾਲ ਦੀ ਨਾਲ ਕਰਾਵਾਂਗੇ। ਇਸੇ ਤਰ੍ਹਾਂ ਬਾਕੀ ਜਿਹੜੀ ਫੈਮਿਲੀ ਹੈ ਉਹਨਾਂ ਨੂੰ ਵੀ ਅਸੀਂ ਜਾਵਾਂਗੇ, ਮੈਂ ਜ਼ਰੂਰ ਮਿਲਾਂਗਾ, ਜਾ ਕੇ ਹੌਸਲਾ ਦਿਆਂਗੇ ਘਰਦਿਆਂ ਨੂੰ ਤੇ ਜਿੰਨੀ ਕੁ ਅਸੀਂ ਕਰ ਸਕਾਂਗੇ ਮਦਦ, ਅਸੀਂ ਆਪਣੇ ਵੱਲੋਂ ਪੂਰੀ ਮਦਦ ਕਰਾਂਗੇ।
ਓਕੇ, ਠੀਕ ਹੈ। ਇਹਨਾਂ।